ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਕੀਰਤਨ ਸੋਹਲਾ ਦੀ ਬਾਣੀ ਦੇ ਵਿੱਚੋਂ ਕੁਛ ਕੁ ਮਹਾਨ ਵਿਚਾਰ ਆਪਣੇ ਮਹਾਨ ਗੁਰੂਆਂ ਤੋਂ ਸੁਣਦੇ ਹਾਂ। ਰਾਗ ਗਉੜੀ ਪੂਰਬੀ ਮਹੱਲਾ ਚੌਥਾ। ਕਾਮ ਕਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਕਾਮ ਕਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਚੌਥੇ ਪਾਤਸ਼ਾਹ ਜੀ ਕੀਰਤਨ ਸੋਹਲੇ ਦੀ ਬਾਣੀ ਦੇ ਵਿੱਚ ਲਿਖਦੇ ਹਨ ਕਿ ਇਹ ਸਾਰਾ ਸੰਸਾਰ ਹੀ ਕਾਮ ਕਰੋਧ ਮੋਹ ਲੋਭ ਹੰਕਾਰ ਆਦਿ ਵਿਕਾਰਾਂ ਦੇ ਨਾਲ ਭਰਿਆ ਹੋਇਆ ਹੈ ਅਤੇ ਇਸ ਦਾ ਖੰਡਨ ਅਤੇ ਇਹਨਾਂ ਵਿਕਾਰਾਂ ਦਾ, ਇਹਨਾਂ ਕਾਮ ਕਰੋਧ ਲੋਭ ਮੋਹ ਹੰਕਾਰ ਆਦਿ ਵਰਗੇ ਵਿਕਾਰਾਂ ਦਾ ਖੰਡਨ ਕਿਵੇਂ ਹੁੰਦਾ ਹੈ? ਕਾਮ ਕਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਚੌਥੇ ਪਾਤਸ਼ਾਹ ਜੀ ਕੀਰਤਨ ਸੋਹਲੇ ਦੀ ਬਾਣੀ ਦੇ ਵਿੱਚ ਲਿਖ ਕੇ ਸਾਨੂੰ ਸਮਝਾਉਂਦੇ ਹਨ ਕਿ ਇਹਨਾਂ ਸਾਰੇ ਵਿਕਾਰਾਂ ਦਾ ਖੰਡਨ, ਕਿ ਇਹ ਸਾਰੇ ਵਿਕਾਰ ਇੱਕ ਪੂਰਨ ਸਾਧੂ ਦੀ ਸੰਗਤ ਕਰਕੇ ਹੀ ਖਤਮ ਹੁੰਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸੰਸਾਰ ਦੇ ਵਿੱਚ ਸਾਧੂ ਤਾਂ ਬਹੁਤ ਹਨ, ਸਾਧੂ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਹਨ, ਪਰ ਸਾਡੇ ਗੁਰੂਆਂ ਨੇ ਕਿਸ ਸਾਧੂ ਦੀ ਕੀ ਗੱਲ ਕੀਤੀ ਹੈ? ਸਾਡੇ ਗੁਰੂਆਂ ਨੇ ਕਿਸ ਸਾਧੂ ਦੀ ਗੱਲ ਕੀਤੀ ਹੈ? ਸਾਡੇ ਗੁਰੂਆਂ ਨੇ ਉਸ ਸਾਧੂ ਦੀ ਹੀ ਗੱਲ ਕੀਤੀ ਹੈ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਉਸ ਸਾਧੂ ਦੀ ਹੀ ਸਾਡੇ ਗੁਰੂਆਂ ਨੇ ਸਾਰੇ ਹੀ ਧਾਰਮਿਕ ਗ੍ਰੰਥਾਂ ਵਿੱਚ, ਸਾਡੇ ਸਾਰੇ ਹੀ ਗੁਰੂਆਂ ਨੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਇੱਕ ਉਸ ਪੂਰਨ ਸਾਧੂ ਦੀ ਹੀ ਗੱਲ ਕੀਤੀ ਹੈ ਜੋ ਪੂਰਨ ਸਾਧੂ ਸੰਤ ਸਤਿਗੁਰੂ ਪੂਰਨ ਗੁਰੂ ਪੂਰਨ ਬ੍ਰਹਮ ਗਿਆਨੀ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸੇ ਪਲ ਹੀ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਸਾਡੇ ਗੁਰੂਆਂ ਨੇ ਉਸੇ ਸਾਧੂ ਦੀ ਹੀ ਗੱਲ ਕੀਤੀ ਹੈ। ਬਾਰਾਂ ਸੌ ਨੱਬੇ ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਘਰ ਮਾਹੇ ਘਰ ਦਿਖਾਏ ਦੇ ਸੋ ਸਤਿਗੁਰੂ ਪੁਰਖ ਸੁਜਾਨ। ਘਰ ਮਾਹੇ ਘਰ ਦਿਖਾਏ ਦੇ ਸੋ ਸਤਿਗੁਰੂ ਪੁਰਖ ਸੁਜਾਨ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਜੋ ਸਾਡੇ ਮੱਥੇ ਉੱਤੇ ਹੱਥ ਰੱਖ ਕੇ ਸਾਡੇ ਘਟ ਦੇ ਅੰਦਰ ਸਾਨੂੰ ਉਸੇ ਪਲ ਹੀ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹ ਹੀ ਪੂਰਾ ਸਤਿਗੁਰੂ ਪੂਰਾ ਗੁਰੂ ਹੈ। ਅੱਗੇ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਤਿ ਪੁਰਖ ਜਿਨ ਜਾਣਿਆ ਸਤਿਗੁਰੂ ਤਿਸ ਕਾ ਨਾਉ।
ਸਤ ਪੁਰਖ ਜਿਨ ਜਾਣਿਆ ਸਤ ਗੁਰੂ ਤਿਸ ਕਾ ਨਾਉ, ਕਿ ਜਿਸ ਨੇ ਉਸ ਈਸ਼ਵਰ ਨੂੰ ਆਪ ਦੇਖਿਆ ਹੈ ਤੇ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹ ਹੀ ਪੂਰਾ ਗੁਰੂ ਹੈ, ਪੂਰਾ ਸਤਿਗੁਰੂ ਹੈ, ਪੂਰਾ ਸਾਧੂ ਹੈ। ਨੌ ਸੌ ਉਨਾਹਠ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਤਿਗੁਰੂ ਸੰਤ ਮਿਲਾਇਆ ਮਸਤਕ ਧਰ ਕੇ ਹੱਥ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਸਾਡੇ ਮੱਥੇ ਉੱਤੇ ਆਪਣਾ ਪਵਿੱਤਰ ਹੱਥ ਰੱਖ ਕੇ ਉਸੇ ਪਲ ਹੀ ਸਾਨੂੰ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹ ਹੀ ਪੂਰਾ ਸਤਿਗੁਰੂ ਹੈ। ਅੱਗੇ ਤਿਹੱਤਰ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਤਿਗੁਰੂ ਪੁਰਖ ਵਖਾਲਿਆ ਮਸਤਕ ਧਰ ਕੇ ਹੱਥ ਜੀਓ। ਸਤਿਗੁਰੂ ਪੁਰਖ ਵਖਾਲਿਆ ਮਸਤਕ ਧਰ ਕੇ ਹੱਥ ਜੀਓ, ਕਿ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਮੱਥੇ ਉੱਤੇ ਆਪਣਾ ਪਵਿੱਤਰ ਹੱਥ ਰੱਖ ਕੇ ਸਾਨੂੰ ਉਸੇ ਪਲ ਹੀ ਈਸ਼ਵਰ ਦੇ ਦਰਸ਼ਨ ਕਰਾ ਦੇਵੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਹੀ ਪੂਰਾ ਗੁਰੂ ਹੈ, ਉਹ ਹੀ ਪੂਰਾ ਸਤਿਗੁਰੂ ਹੈ, ਉਹ ਹੀ ਪੂਰਨ ਸਾਧੂ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਕੀਰਤਨ ਸੋਹਲੇ ਦੀ ਬਾਣੀ ਦੇ ਵਿੱਚੋਂ ਆਪਣੇ ਗੁਰੂਆਂ ਤੋਂ ਅੱਗੇ ਹੋਰ ਵਿਚਾਰ ਸੁਣਦੇ ਹਾਂ। ਕਾਮ ਕਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੈ। ਪੂਰਬ ਲਿਖੇ ਲਿਖੇ ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕੋਈ ਸਾਡੇ ਪਿਛਲੇ ਚੰਗੇ ਕਰਮਾਂ ਦੇ ਕਰਕੇ ਹੀ, ਕਿ ਸਾਨੂੰ ਕੋਈ ਪਿਛਲੇ ਚੰਗੇ ਕਰਮਾਂ ਦੇ ਕਰਕੇ ਹੀ ਸਾਨੂੰ ਅਜਿਹਾ ਪੂਰਨ ਗੁਰੂ ਮਿਲਦਾ ਹੈ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਂਦਾ ਹੈ। ਫਿਰ ਹੀ ਸਾਡੀ ਫਿਰ ਹੀ ਸਾਡਾ ਮਨ ਉਸ ਈਸ਼ਵਰ ਦੇ ਨਾਮ ਦੇ ਵਿੱਚ ਲੱਗਦਾ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ, ਇਹ ਸਾਡੇ ਕਿਸੇ ਚੰਗੇ ਕਰਮਾਂ ਦੇ ਕਰਕੇ ਹੀ ਸਾਨੂੰ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਇੱਕ ਪੂਰਨ ਗੁਰੂ ਮਿਲਦਾ ਹੈ। ਮਨ ਹਰ ਲਿਵ ਮੰਡਲ ਮੰਡਾ ਹੈ, ਫਿਰ ਹੀ ਸਾਡਾ ਮਨ ਉਸ ਹਰੀ ਦੀ ਭਗਤੀ ਦੇ ਵਿੱਚ ਲੱਗਦਾ ਹੈ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਅਜਿਹੇ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾ ਦੇਵੇ, ਸਾਨੂੰ ਉਸ ਸੱਚੇ ਨਾਮ ਤੇ ਸੱਚੇ ਅੰਮ੍ਰਿਤ ਦੇ ਨਾਲ ਜੋੜ ਦੇਵੇ, ਉਸ ਪੂਰਨ ਸਾਧੂ ਨੂੰ ਹੱਥ ਦੋਵੇਂ ਹੱਥ ਜੋੜ ਕੇ ਪ੍ਰਣਾਮ ਕਰੋ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ।
ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੇਕਰ ਤੈਨੂੰ, ਕਿ ਹੇ ਇਨਸਾਨ, ਜੇਕਰ ਤੈਨੂੰ ਅਜਿਹਾ ਪੂਰਨ ਸਾਧੂ, ਜੇਕਰ ਤੈਨੂੰ ਇੱਕ ਅਜਿਹੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਅਜਿਹੇ ਪੂਰਨ ਸਤਿਗੁਰੂ ਦਾ ਪਤਾ ਲੱਗਦਾ ਹੈ, ਤਾਂ ਉਸ ਦੇ ਅੱਗੇ ਦੋਵੇਂ ਹੱਥ ਜੋੜ ਕੇ ਉਸ ਨੂੰ ਪ੍ਰਣਾਮ ਕਰੋ, ਉਸ ਨੂੰ ਨਮਸਕਾਰਾਂ ਕਰੋ। ਇਹ ਬਹੁਤ ਹੀ ਵੱਡਾ ਪੁੰਨ ਹੈ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਗੁਰੂ ਸਾਹਿਬ ਕਹਿੰਦੇ ਹਨ ਕਿ ਉਸ ਨੂੰ ਦੋਵੇਂ ਹੱਥ ਜੋੜ ਕੇ ਡੰਡਵਤ ਹੋ ਕੇ, ਕਿ ਉਸ ਦੇ ਅੱਗੇ ਦੋਵੇਂ ਹੱਥ ਜੋੜ ਕੇ ਡੰਡਵਤ ਹੋ ਕੇ ਉਸ ਨੂੰ ਨਮਸਕਾਰਾਂ ਕਰੋ, ਉਸ ਨੂੰ ਪ੍ਰਣਾਮ ਕਰੋ। ਰਹਾਉ। ਸਾਕਤ ਹਰ ਰਸ ਸਾਧ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਚੌਥੇ ਪਾਤਸ਼ਾਹ ਜੀ ਕੀਰਤਨ ਸੋਹਲੇ ਦੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ ਕਿ ਕਿ ਸਾਕਤ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਜੋ ਸਾਕਤ, ਜੋ ਇੱਕ ਸਾਕਤ, ਇੱਕ ਮਨਮੁਖ, ਇੱਕ ਮਨ ਦਾ ਹਠੀਆ ਮਨੁੱਖ ਹੁੰਦਾ ਹੈ, ਉਹ ਉਸ ਪੂਰਨ ਸੰਤ ਦੀ, ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਸੰਤ ਦੀ ਸੰਗਤ ਨਹੀਂ ਕਰਦਾ, ਜਿਸ ਕਰਕੇ ਉਸ ਦੇ ਅੰਦਰ ਇੱਕ ਹੰਕਾਰ ਦਾ, ਕਿਉਂਕਿ ਉਸ ਦੇ ਅੰਦਰ ਇੱਕ ਹੰਕਾਰ ਦਾ ਕੰਡਾ ਬਣਿਆ ਰਹਿੰਦਾ ਹੈ। ਸਾਕਤ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇੱਕ ਸਾਕਤ ਮਨਮੁਖ ਮਨ ਦਾ ਹਠੀਆ ਮਨੁੱਖ ਹੁੰਦਾ ਹੈ, ਉਹ ਅਜਿਹੇ ਪੂਰਨ ਸਤਿਗੁਰੂ ਦੀ ਸੰਗਤ ਨਹੀਂ ਕਰਦਾ, ਉਹਨਾਂ ਤੋਂ ਉਹ ਨਾਮਦਾਨ ਪ੍ਰਾਪਤ ਨਹੀਂ ਕਰਦਾ। ਤਿਨ ਅੰਤਰ ਹਉਮੈ ਕੰਡਾ ਹੈ, ਕਿਉਂਕਿ ਉਸ ਦੇ ਅੰਦਰ ਕੋਈ ਇੱਕ ਹੰਕਾਰ ਦਾ ਕੰਡਾ ਬਣਿਆ ਕੰਡਾ ਬਣਿਆ ਰਹਿੰਦਾ ਹੈ। ਜਿਉਂ-ਜਿਉਂ ਚਲੇ ਚੁਭੇ ਦੁੱਖ ਪਾਵੇ, ਜਮਕਾਲ ਸਹੇ ਸਿਰ ਡੰਡਾ ਹੈ। ਉਹ ਇਨਸਾਨ, ਇਹੋ ਜਿਹਾ ਹੰਕਾਰੀ ਇਨਸਾਨ ਜਿਵੇਂ ਜਿਵੇਂ ਸੰਸਾਰ ਦੇ ਵਿੱਚ ਵਿਚਰਦਾ ਹੈ, ਉਸ ਨੂੰ ਉਹ ਹੰਕਾਰ ਦਾ ਕੰਡਾ ਚੁਭਦਾ ਹੀ ਰਹਿੰਦਾ ਹੈ ਅਤੇ ਆਖਰ ਨੂੰ ਜਮਕਾਲ ਸਹੇ ਸਿਰ ਡੰਡਾ ਹੈ, ਤੇ ਉਹ ਆਖਰ ਨੂੰ ਚੁਰਾਸੀ ਲੱਖ ਜੂਨਾਂ ਦੇ ਵਿੱਚ ਡਿੱਗ ਡਿੱਗ ਪੈਂਦਾ ਹੈ, ਜਮਾਂ ਦਾ ਡੰਡਾ ਸਹਿੰਦਾ ਹੈ ਤੇ ਜੰਮਦਾ ਮਰਦਾ ਰਹਿੰਦਾ ਹੈ, ਗੰਦੀਆਂ ਜੂਨਾਂ ਦੇ ਵਿੱਚ ਭਟਕਦਾ ਰਹਿੰਦਾ ਹੈ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ। ਚੌਥੇ ਪਾਤਸ਼ਾਹ ਜੀ ਕੀਰਤਨ ਸੋਹਲੇ ਦੀ ਬਾਣੀ ਦੇ ਵਿੱਚ ਲਿਖਦੇ ਹਨ, ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ। ਕਿ ਜੋ ਸੰਤ ਹੁੰਦੇ ਹਨ, ਜੋ ਪੂਰਨ ਸੰਤ ਸਤਿਗੁਰੂ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਜੋ ਪੂਰਨ ਸੰਤ ਹੁੰਦੇ ਹਨ, ਉਹ ਹਰ ਸਮੇਂ ਹੀ ਅੱਠੇ ਪਹਿਰ ਹੀ ਉਸ ਹਰੀ ਦੇ ਨਾਮ ਦੇ ਵਿੱਚ ਸਮਾਏ ਰਹਿੰਦੇ ਹਨ, ਭਾਵ ਅੱਠੇ ਪਹਿਰ ਹੀ ਹਰੀ ਦਾ ਨਾਮ ਸਿਮਰਨ ਕਰਦੇ ਰਹਿੰਦੇ ਹਨ। ਦੁੱਖ ਜਨਮ ਮਰਨ ਭਵ ਖੰਡਾ ਹੈ, ਤੇ ਉਹਨਾਂ ਨੇ ਜਨਮ ਮਰਨ ਦੇ ਦੁੱਖ ਨੂੰ ਕੱਟਿਆ ਹੁੰਦਾ ਹੈ, ਭਾਵ ਉਹ ਜਨਮ ਮਰਨ ਦੇ ਦੁੱਖ ਤੋਂ ਉੱਪਰ ਹੁੰਦੇ ਹਨ, ਉਹ ਇੱਕ ਮੁਕਤ ਆਤਮਾ ਹੁੰਦੇ ਹਨ।
ਉਹ ਇੱਕ ਮੁਕਤ ਆਤਮਾ ਹੁੰਦੇ ਹਨ, ਉਹ ਜਨਮ ਮਰਨ ਦੇ ਚੱਕਰ ਦੇ ਵਿੱਚ ਨਹੀਂ ਹੁੰਦੇ ਹਨ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਉਹਨਾਂ ਨੇ ਅਜਿਹੇ ਪੂਰਨ ਸੰਤਾਂ ਨੇ ਉਸ ਅਬਿਨਾਸੀ ਨੂੰ ਜਿਸ ਦਾ ਕਦੇ ਨਾਸ ਨਹੀਂ ਹੁੰਦਾ, ਅਜਿਹੇ ਪੂਰਨ ਸੰਤਾਂ ਨੇ ਉਹਨਾਂ ਨੇ ਉਸ ਅਬਿਨਾਸੀ ਪੁਰਖ ਪਰਮੇਸ਼ਰ ਨੂੰ, ਉਸ ਈਸ਼ਵਰ ਨੂੰ ਜਾਣਿਆ ਹੁੰਦਾ ਹੈ, ਪਾਇਆ ਹੁੰਦਾ ਹੈ, ਆਪਣੇ ਘਟ ਦੇ ਅੰਦਰ ਦੇਖਿਆ ਹੁੰਦਾ ਹੈ ਤੇ ਆਪਣੀ ਸ਼ਰਨ ਦੇ ਵਿੱਚ ਆਏ ਹਰ ਸੇਵਕ ਨੂੰ ਉਸ ਈਸ਼ਵਰ ਦੇ ਦਰਸ਼ਨ ਵੀ ਕਰਾਉਂਦੇ ਹਨ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋਭ ਖੰਡ ਬ੍ਰਹਮੰਡਾ ਹੈ। ਅਜਿਹੇ ਪੂਰਨ ਸੰਤਾਂ ਨੇ ਉਸ ਅਬਿਨਾਸੀ ਪੁਰਖ ਨੂੰ, ਈਸ਼ਵਰ ਨੂੰ ਜਾਣਿਆ ਹੁੰਦਾ ਹੈ, ਪਾਇਆ ਹੁੰਦਾ ਹੈ, ਉਸ ਦੇ ਨਾਲ ਅੱਠੋਂ ਪਹਿਰ ਹੀ ਮਿਲੇ ਰਹਿੰਦੇ ਹਨ ਤੇ ਉਹਨਾਂ ਦੀ ਖੰਡਾਂ ਬ੍ਰਹਮੰਡਾਂ ਦੇ ਵਿੱਚ ਅਜਿਹੇ ਪੂਰਨ ਸੰਤਾਂ ਦੀ ਬਹੁਤ ਸੋਭ ਖੰਡ ਬ੍ਰਹਮੰਡਾ ਹੈ। ਉਹਨਾਂ ਦੀ ਹਰ ਇੱਕ ਥਾਂ ਤੇ ਖੰਡਾਂ ਬ੍ਰਹਮੰਡਾਂ ਦੇ ਵਿੱਚ ਵੀ ਸੋਭਾ ਹੁੰਦੀ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ। ਚੌਥੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਹੇ ਪਾਤਸ਼ਾਹ, ਅਸੀਂ ਗਰੀਬ ਮਸਕੀਨ ਨਿਮਾਣੇ ਤੇਰੇ ਦਰ ਤੇ ਆਏ ਹਾਂ। ਹਰ ਰਾਖ ਰਾਖ ਵੱਡ ਵੱਡਾ ਹੀ, ਹੇ ਵੱਡਿਆਂ ਤੋਂ ਵੱਡੇ ਹਰੀ, ਸਾਡੀ ਤੁਸੀਂ ਰੱਖਿਆ ਕਰੋ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੀ। ਜਨ ਨਾਨਕ ਨਾਮ ਆਧਾਰ ਟੇਕ ਹੈ, ਸਾਨੂੰ ਤੇਰੇ ਹੇ ਗੁਰੂ ਜੀ, ਸਾਨੂੰ ਤੇਰੇ ਨਾਮ ਦਾ ਹੀ ਆਸਰਾ ਹੈ, ਆਸਰਾ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਤੇ ਉਸ ਹਰੀ ਦੇ ਨਾਮ ਦੇ ਨਾਲ ਹੀ ਸਾਨੂੰ ਸੁਖ ਮਿਲਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸ਼ਲੋਕ ਦੇ ਵਿੱਚ ਗੁਰੂ ਪਿਆਰੀ ਸਾਧ ਜੀ ਸਾਧ ਸੰਗਤ ਜੀ ਆਪ ਨੇ ਚੰਗੀ ਤਰ੍ਹਾਂ ਡੂੰਘਾਈ ਦੇ ਨਾਲ ਵਿਚਾਰ ਕਰਨਾ ਹੈ ਕਿ ਸ੍ਰੀ ਗੁਰੂ ਅਮਰ ਸ੍ਰੀ ਗੁਰੂ ਰਾਮਦਾਸ ਜੀ ਤਾਂ ਪੂਰਨ ਗੁਰੂ ਸਨ, ਉਹ ਪੂਰਨ ਗੁਰੂ ਸਨ, ਉਹ ਪੂਰਨ ਸਤਿਗੁਰੂ ਸਨ। ਉਹਨਾਂ ਦੇ ਕੋਲ ਤਾਂ ਉਹ ਈਸ਼ਵਰ ਦਾ ਨਾਮ ਸੀ, ਉਹਨਾਂ ਦੇ ਕੋਲ ਉਹ ਬ੍ਰਹਮ ਗਿਆਨ ਵੀ ਸੀ, ਉਹ ਤਾਂ ਉਸ ਸਮੇਂ ਦੇ ਪੂਰਨ ਗੁਰੂ ਸਨ। ਉਹਨਾਂ ਨੂੰ ਅਜਿਹੀ ਅਰਦਾਸ ਕਰਨ ਦੀ ਕੀ ਲੋੜ ਸੀ? ਕਿਉਂਕਿ ਜੋ ਇੱਕ ਪੂਰਨ ਗੁਰੂ ਹੁੰਦਾ ਹੈ ਉਹ ਤਾਂ ਅੰਤਰਜਾਮੀ ਹੁੰਦਾ ਹੈ, ਉਹ ਤਾਂ ਈਸ਼ਵਰ ਦਾ ਹੀ ਖੁਦ ਰੂਪ ਹੁੰਦਾ ਹੈ। ਉਹਨਾਂ ਨੂੰ ਇਹੋ ਜਿਹੀ ਅਰਦਾਸ ਕਰਨ ਦੀ ਹੋਰ ਕੀ ਲੋੜ ਸੀ ਕਿ ਅਸੀਂ ਗਰੀਬ ਹਾਂ, ਅਸੀਂ ਨਿਮਾਣੇ ਹਾਂ, ਸਾਨੂੰ ਹੇ ਵੱਡਿਆਂ ਦੇ ਵੱਡੇ ਪ੍ਰਭੂ ਤੁਸੀਂ ਸਾਡੀ ਰੱਖਿਆ ਕਰੋ। ਉਹ ਤਾਂ ਆਪ ਦੁਨੀਆ ਦੀ ਰੱਖਿਆ ਕਰਨ ਵਾਲੇ ਸਨ। ਇਸ ਸ਼ਲੋਕ ਦੇ ਦੁਆਰਾ, ਇਸ ਸ਼ਬਦ ਦੇ ਦੁਆਰਾ ਸ੍ਰੀ ਗੁਰੂ ਰਾਮਦਾਸ ਜੀ ਕੀਰਤਨ ਸੋਹਲੇ ਦੀ ਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਹਨ। ਉਹ ਆਪਣੇ ਉੱਪਰ ਉੱਪਰ ਬਾਣੀ ਢਾਲ ਕੇ ਸ੍ਰੀ ਗੁਰੂ ਰਾਮਦਾਸ ਜੀ ਸ੍ਰੀ ਗੁਰੂ ਰਾਮਦਾਸ ਜੀ ਕੀਰਤਨ ਸੋਹਲੇ ਦੀ ਬਾਣੀ ਦੇ ਵਿੱਚ ਆਪਣੇ ਉੱਪਰ ਬਾਣੀ ਨੂੰ ਢਾਲ ਕੇ ਸਾਨੂੰ ਸਮਝਾ ਰਹੇ ਹਨ ਕਿ ਹੇ ਸੰਸਾਰ ਦੇ ਲੋਕੋ, ਕਿ ਹੇ ਸੰਸਾਰ ਦੇ ਭਲੇ ਲੋਕੋ, ਜੇਕਰ ਆਪ ਨੂੰ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਕੋਈ ਪੂਰਨ ਗੁਰੂ ਮਿਲਦਾ ਹੈ ਤਾਂ ਉਸ ਦੇ ਅੱਗੇ ਹੱਥ ਜੋੜ ਕੇ, ਦੋਵੇਂ ਹੱਥ ਜੋੜ ਕੇ ਡੰਡਵਤ ਹੋ ਕੇ ਇਸ ਤਰ੍ਹਾਂ ਬੇਨਤੀ ਕਰੋ, ਹਮ ਗਰੀਬ ਮਸਕੀਨ ਪ੍ਰਭ ਤੇਰੇ, ਕਿ ਹੇ ਪੂਰਨ ਗੁਰੂ ਜੀ, ਹੇ ਪੂਰਨ ਸਤਿਗੁਰੂ ਜੀ, ਅਸੀਂ ਗਰੀਬ ਹਾਂ, ਅਸੀਂ ਨਿਮਾਣੇ ਹਾਂ, ਤੇਰੇ ਦਰ ਤੇ ਆਏ ਹਾਂ। ਹਰ ਰਾਖ ਰਾਖ ਵੱਡ ਵੱਡਾ ਹੇ, ਹੇ ਵੱਡਿਆਂ ਦੇ ਵੱਡੇ ਸਤਿਗੁਰੂ ਸਾਡੀ ਰੱਖਿਆ ਕਰੋ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਚੌਥੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜੇਕਰ ਆਪ ਨੂੰ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਗੁਰੂ ਮਿਲਦਾ ਹੈ ਤੇ ਉਸ ਦੇ ਅੱਗੇ ਇਸ ਤਰ੍ਹਾਂ ਹੱਥ ਜੋੜ ਕੇ ਬੇਨਤੀ ਕਰੋ, ਜਨ ਨਾਨਕ ਨਾਮ ਆਧਾਰ ਟੇਕ ਹੈ, ਕਿ ਹੇ ਪੂਰਨ ਗੁਰੂ ਜੀ, ਸਾਨੂੰ ਉਹ ਨਾਮ ਦਾ ਖਜ਼ਾਨਾ ਬਖਸ਼ੋ, ਸਾਨੂੰ ਉਸ ਸੱਚੇ ਅੰਮ੍ਰਿਤ ਦੇ ਨਾਲ ਜੋੜੋ, ਸਾਡੇ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰਾਓ। ਜਨ ਨਾਨਕ ਨਾਮ ਆਧਾਰ ਟੇਕ ਹੈ, ਸਾਨੂੰ ਉਹ ਨਾਮ ਦਾ ਬਖਸ਼ੋ, ਉਹ ਅੰਮ੍ਰਿਤ ਰਸ ਬਖਸ਼ੋ, ਸਾਨੂੰ ਤੁਹਾਡੇ ਨਾਮ ਦਾ ਹੀ ਆਸਰਾ ਹੈ ਤੇ ਤੁਹਾਡੇ ਨਾਮ ਦੇ ਨਾਲ ਹੀ, ਤੁਹਾਡੇ ਤੋਂ ਨਾਮ ਪ੍ਰਾਪਤ ਕਰਕੇ ਹੀ ਸਾਨੂੰ ਉਸ ਸੁਖ ਦੀ ਪ੍ਰਾਪਤੀ ਹੋ ਸਕਦੀ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਕਿ ਹੇ ਗੁਰੂ ਜੀ, ਤੁਹਾਡੇ ਤੋਂ ਉਹ ਨਾਮਦਾਨ ਪ੍ਰਾਪਤ ਕਰਕੇ ਹੀ ਸਾਡੇ ਜੀਵਨ ਦੇ ਵਿੱਚ ਸੁਖ ਆ ਸਕਦਾ ਹੈ। ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਜੀ ਕੀਰਤਨ ਸੋਹਲੇ ਦੀ ਬਾਣੀ ਦੇ ਵਿੱਚ ਆਪ ਸਾਨੂੰ ਕਿਸ ਤਰ੍ਹਾਂ ਸਮਝਾਉਂਦੇ ਹਨ? ਪੰਜਵੇਂ ਪਾਤਸ਼ਾਹ ਜੀ ਕੀਰਤਨ ਸੋਹਲੇ ਦੀ ਬਾਣੀ ਦੇ ਦੁਆਰਾ ਸਾਨੂੰ ਕਿਸ ਤਰ੍ਹਾਂ ਸਮਝਾਉਂਦੇ ਹਨ? ਕਰੂੰ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਪੰਜਵੇਂ ਪਾਤਸ਼ਾਹ ਜੀ ਕੀਰਤਨ ਸੋਹਲਾ ਦੀ ਬਾਣੀ ਦੇ ਵਿੱਚ ਲਿਖਦੇ ਹਨ, ਕਰੂੰ ਬੇਨਤੀ ਸੁਣੋ ਮੇਰੇ ਮੀਤਾ, ਕਿ ਮੈਂ ਤੁਹਾਡੇ ਅੱਗੇ ਦੋਵੇਂ ਹੱਥ ਜੋੜ ਕੇ ਬੇਨਤੀਆਂ ਕਰਦੇ ਕਰਦਾ ਹਾਂ। ਹੇ ਮੇਰੇ ਮਿੱਤਰੋ, ਤੁਸੀਂ ਮੇਰੀ ਗੱਲ ਨੂੰ ਚੰਗੀ ਤਰ੍ਹਾਂ ਧਿਆਨ ਲਾ ਕੇ ਕੰਨ ਦੇ ਨਾਲ ਚੰਗੀ ਤਰ੍ਹਾਂ ਕੰਨਾਂ ਦੇ ਨਾਲ ਧਿਆਨ ਲਾ ਕੇ ਸੁਣੋ। ਕਰੂੰ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ। ਪੰਜਵੇਂ ਪਾਤਸ਼ਾਹ ਜੀ ਕੀਰਤਨ ਸੋਹਲੇ ਦੀ ਬਾਣੀ ਵਿੱਚ ਕਹਿੰਦੇ ਹਨ ਕਿ ਹੇ ਮੇਰੇ ਮਿੱਤਰੋ, ਹੇ ਸੰਸਾਰ ਦੇ ਲੋਕੋ, ਹੇ ਮੇਰੇ ਮਿੱਤਰੋ, ਮੈਂ ਤੁਹਾਡੇ ਅੱਗੇ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਮੇਰੀ ਗੱਲ ਨੂੰ ਚੰਗੀ ਤਰ੍ਹਾਂ ਧਿਆਨ ਦੇ ਨਾਲ ਸੁਣੋ। ਸੰਤ ਟਹਿਲ ਕੀ ਵੇਲਾ, ਜੇ ਜੋ ਇਹ ਤੁਹਾਨੂੰ ਮਨੁੱਖਾ ਜਨਮ ਮਿਲਿਆ ਹੈ, ਸੰਤ ਟਹਿਲ ਕੀ ਵੇਲਾ, ਟਹਿਲ ਦਾ ਟਹਿਲ ਤੋਂ ਭਾਵ ਹੁੰਦਾ ਹੈ ਸੇਵਾ, ਟਹਿਲ ਤੋਂ ਭਾਵ ਹੁੰਦਾ ਹੈ ਸੇਵਾ ਕਰਨੀ। ਸੰਤ ਟਹਿਲ ਕੀ ਵੇਲਾ, ਕਿ ਇਹ ਤੁਹਾਨੂੰ ਜੋ ਮਨੁੱਖਾ ਜਨਮ ਮਿਲਿਆ ਹੈ, ਇਹ ਜੋ ਬੜਾ ਹੀ ਦੁਰਲੱਭ ਹੈ। ਇਹ ਮਨੁੱਖਾ ਜਨਮ ਸੰਸਾਰੀ ਕੰਮ, ਸਾਡੇ ਸਾਰੇ ਸੰਸਾਰੀ ਕੰਮ ਕਰਨ ਦੇ ਨਾਲ ਨਾਲ ਉਸ ਇੱਕ ਪੂਰਨ ਸੰਤ ਦੀ ਸੇਵਾ ਕਰਨ ਵਾਸਤੇ ਮਿਲਿਆ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਇਹ ਸਾਨੂੰ ਮਨੁੱਖਾ ਜਨਮ ਸਾਡੇ ਸਾਰੇ ਸਾਨੂੰ ਸਾਰੇ ਸੰਸਾਰ ਦੇ ਕੰਮ ਕਰਦੇ ਹੋਏ ਨਾਲ ਨਾਲ ਇੱਕ ਪੂਰਨ ਸੰਤ ਦੀ ਸੇਵਾ ਕਰਨ ਵਾਸਤੇ ਮਿਲਿਆ ਹੈ। ਕਰੂੰ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ। ਕਿ ਮੈਂ ਹੇ ਮੇਰੇ ਮਿੱਤਰੋ, ਮੈਂ ਤੁਹਾਨੂੰ ਦੋਵਾਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਤੁਹਾਨੂੰ ਇਹ ਮਨੁੱਖਾ ਜਨਮ ਸੰਸਾਰੀ ਕੰਮਾਂ ਦੇ ਨਾਲ ਨਾਲ ਇੱਕ ਪੂਰਨ ਸੰਤ ਦੀ ਸੇਵਾ ਕਰਨ ਵਾਸਤੇ ਮਿਲਿਆ ਹੈ। ਇਸ ਕਰਕੇ ਇੱਕ ਪੂਰਨ ਸੰਤ ਜੋ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਂਦਾ ਹੈ, ਉਸ ਦੀ ਸੰਗਤ ਕਰੋ, ਉਸ ਤੋਂ ਉਹ ਨਾਮਦਾਨ ਪ੍ਰਾਪਤ ਕਰਕੇ, ਉਹ ਅੰਮ੍ਰਿਤ ਰਸ ਪ੍ਰਾਪਤ ਕਰਕੇ ਉਸ ਦੀ ਉਸ ਪੂਰਨ ਸੰਤ ਦੀ ਸੇਵਾ ਕਰੋ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ। ਉਹਨਾਂ ਤੋਂ ਅਜਿਹੇ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਂਦਾ ਹੈ, ਉਸ ਪੂਰਨ ਗੁਰੂ ਤੋਂ, ਪੂਰਨ ਸਤਿਗੁਰੂ ਤੋਂ ਉਸ ਨਾਮ ਨੂੰ ਪ੍ਰਾਪਤ ਕਰਕੇ, ਉਸ ਨਾਮ ਦਾ ਸਿਮਰਨ ਕਰਕੇ ਈਹਾ ਖਾਟ ਚਲੋ ਹਰ ਲਾਹਾ, ਇੱਥੇ ਹਰੀ ਦੇ ਨਾਮ ਦਾ ਲਾਹਾ ਖੱਟੋ। ਉਹਨਾਂ ਤੋਂ ਉਹ ਨਾਮਦਾਨ ਪ੍ਰਾਪਤ ਕਰਕੇ, ਉਸ ਦਾ ਸਿਮਰਨ ਕਰਕੇ ਇਸ ਸੰਸਾਰ ਦੇ ਵਿੱਚ ਉਸ ਨਾਮ ਦਾ ਲਾਹਾ ਖੱਟੋ। ਆਗੇ ਵਸਨ ਸੁਹੇਲਾ, ਤਾਂ ਕਿ ਤੁਹਾਡਾ ਅੱਗੇ ਵਸਣਾ ਸੌਖਾ ਹੋ ਜਾਵੇ, ਤਾਂ ਕਿ ਤੁਹਾਡਾ ਮੌਤ ਤੋਂ ਬਾਅਦ ਅੱਗੇ ਵਸਣਾ ਸੌਖਾ ਹੋ ਜਾਵੇ। ਔਧ ਘਟੇ ਦਿਨ ਸੋ ਰਹਿ ਨਾਰੇ, ਔਧ ਘਟੇ ਦਿਨ ਸੋ ਰਹਿ ਨਾਰੇ। ਸਾਡੀ ਇੱਕ ਇੱਕ ਦਿਨ, ਇੱਕ ਇੱਕ ਰਾਤ ਕਰਕੇ ਉਮਰ ਘਟਦੀ ਜਾ ਰਹੀ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਸਾਡੀ ਇੱਕ ਇੱਕ ਦਿਨ ਕਰਕੇ, ਇੱਕ ਇੱਕ ਰਾਤ ਕਰਕੇ ਉਮਰ ਘਟਦੀ ਜਾ ਰਹੀ ਹੈ। ਮਨ ਗੁਰ ਮਿਲ ਕਾਜ ਸਵਾਰੇ, ਮਨ ਗੁਰ ਮਿਲ ਕਾਜ ਸਵਾਰੇ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਤੁਸੀਂ ਇੱਕ ਪੂਰਨ ਗੁਰੂ ਨੂੰ ਮਿਲ ਕੇ ਆਪਣਾ ਕਾਜ ਸਵਾਰ ਲਵੋ। ਕਿ ਤੁਸੀਂ ਇੱਕ ਪੂਰਨ ਗੁਰੂ ਨੂੰ ਮਿਲ ਕੇ ਮਨ ਗੁਰ ਮਿਲ ਕਾਜ ਸਵਾਰੇ, ਕਿ ਭਾਵ ਤੁਸੀਂ ਇੱਕ ਪੂਰਨ ਗੁਰੂ ਨੂੰ ਮਿਲ ਕੇ ਆਪਣਾ ਮਨੁੱਖਾ ਦੁਰਲੱਭ ਜਨਮ ਸਫਲ ਕਰ ਲਵੋ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਔਧ ਘਟੇ ਦਿਨ ਸੋ ਰਹਿ ਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਕਿ ਸਾਡੀ ਇੱਕ ਇੱਕ ਦਿਨ, ਇੱਕ ਇੱਕ ਰਾਤ ਕਰਕੇ ਉਮਰ ਘਟਦੀ ਜਾ ਰਹੀ ਹੈ। ਤੁਸੀਂ ਕਿਸੇ ਪੂਰੇ ਗੁਰੂ ਨੂੰ ਮਿਲ ਕੇ ਆਪਣਾ ਕਾਜ ਸਵਾਰ ਲਵੋ, ਭਾਵ ਆਪਣਾ ਮਨੁੱਖਾ ਦੁਰਲੱਭ ਜਨਮ ਸਦਾ ਵਾਸਤੇ ਸਫਲ ਕਰ ਲਵੋ। ਇਹ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਗੁਰੂ ਅਰਜਨ ਦੇਵ ਜੀ ਕੀਰਤਨ ਸੋਹਲੇ ਦੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ ਕਿ ਇਹ ਸਾਰਾ ਸੰਸਾਰ ਹੀ ਐਵੇਂ ਫੋਕੇ ਵਿਕਾਰਾਂ ਅਤੇ ਭਰਮਾਂ ਦੇ ਨਾਲ ਭਰਿਆ ਪਿਆ ਹੈ। ਇਹ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਇਸ ਦੇ ਵਿੱਚੋਂ ਜੋ ਪੂਰਨ ਗੁਰੂ ਹੁੰਦੇ ਹਨ, ਜੋ ਪੂਰਨ ਬ੍ਰਹਮ ਗਿਆਨੀ ਹੁੰਦੇ ਹਨ, ਉਹੀ ਪਾਰ ਹੋਏ ਹੁੰਦੇ ਹਨ। ਇਹ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਇਸ ਦੇ ਵਿੱਚੋਂ ਜੋ ਪੂਰਨ ਸਤਿਗੁਰੂ ਹੁੰਦੇ ਹਨ, ਪੂਰਨ ਬ੍ਰਹਮ ਗਿਆਨੀ ਹੁੰਦੇ ਹਨ, ਉਹੀ ਪਾਰ ਹੋਏ ਹਨ ਹੋਏ ਹੁੰਦੇ ਹਨ। ਜਿਸੇ ਜਗਾਏ ਪਿਆਵੇ ਇਹ ਰਸ ਅਕਥ ਕਥਾ ਤਿਨ ਜਾਨੀ। ਜਿਸੇ ਜਗਾਏ ਪਿਆਵੇ ਇਹ ਰਸ ਅਕਥ ਕਥਾ ਤਿਨ ਜਾਨੀ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਸ ਨੂੰ ਅਜਿਹੇ ਪੂਰਨ ਸਤਿਗੁਰੂ ਜਿਨ੍ਹਾਂ ਦੀ ਜਿਸ ਦੀ ਨਿਸ਼ਾਨੀ ਅਸੀਂ ਆਪ ਜੀ ਨੂੰ ਪਿੱਛੇ ਦੱਸੀ ਹੈ, ਜੋ ਸਾਡੇ ਘਟ ਦੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਂਦੇ ਹਨ, ਉਹ ਜਿਸ ਨੂੰ ਜਗਾ ਕੇ ਜਿਸ ਦੇ ਉੱਤੇ ਕਿਰਪਾ ਕਰਕੇ ਉਸ ਨੂੰ ਉਹ ਨਾਮ ਰਸ ਦਿੰਦੇ ਹਨ, ਉਸ ਬ੍ਰਹਮ ਗਿਆਨ ਦੇ ਦੁਆਰਾ ਉਸ ਨਾਮ ਰਸ ਦੇ ਨਾਲ ਜੋੜਦੇ ਹਨ। ਕਥ ਕਥਾ ਤਿੰਨ ਜਾਨੀ, ਜਿਸੇ ਜਗਾਏ ਪਿਆਵੇ ਇਹ ਰਸ ਕਥ ਕਥਾ ਤਿੰਨ ਜਾਨੀ। ਅਜਿਹੇ ਪੂਰਨ ਸੰਤ ਜਿਸ ਨੂੰ ਜਗਾ ਕੇ ਜਿਸ ਦੇ ਉੱਤੇ ਆਪਣੀ ਕਿਰਪਾ ਕਰਕੇ ਉਸ ਨੂੰ ਉਹ ਨਾਮਦਾਨ, ਉਹ ਬ੍ਰਹਮ ਗਿਆਨ ਦਿੰਦੇ ਹਨ, ਉਸ ਨਾਮਦਾਨ ਦੇ ਨਾਲ ਜੋੜਦੇ ਹਨ, ਉਸ ਅੰਮ੍ਰਿਤ ਰਸ ਦੇ ਨਾਲ ਜੋੜਦੇ ਹਨ, ਉਹ ਇਨਸਾਨ ਆਪਣੇ ਅਕਥ ਕਥਾ ਤਿੰਨ ਜਾਨੀ, ਉਹ ਇਨਸਾਨ ਆਪਣੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰ ਲੈਂਦਾ ਹੈ, ਉਸ ਨੂੰ ਸੱਚੇ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ, ਉਸ ਨੂੰ ਸੱਚੇ ਅੰਮ੍ਰਿਤ ਦੀ ਪ੍ਰਾਪਤੀ ਹੋ ਜਾਂਦੀ ਹੈ ਤੇ ਆਪਣੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਕੇ ਉਸ ਦੀ ਜ਼ਿੰਦਗੀ ਦੇ ਵਿੱਚ ਸੁੱਖ ਆਉਣਾ ਸ਼ੁਰੂ ਹੋ ਜਾਂਦਾ ਹੈ। ਜਿਸੇ ਜਗਾਏ ਪਿਆਵੇ ਇਹ ਰਸ ਕਥ ਕਥਾ ਤਿੰਨ ਜਾਨੀ, ਜਾਂ ਕੋ ਆਏ ਸੋਈ ਬਿਹਾਜੋ ਹਰ ਗੁਰ ਤੇ ਮਨੇ ਬਸੇਰਾ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਸੰਸਾਰ ਦੇ ਲੋਕੋ, ਤੁਸੀਂ ਜਿਸ ਕੰਮ ਵਾਸਤੇ ਆਏ ਹੋ ਉਹ ਕੰਮ ਕਰੋ। ਕਿ ਹੇ ਸੰਸਾਰ ਦੇ ਲੋਕੋ, ਤੁਸੀਂ ਜਿਸ ਕੰਮ ਵਾਸਤੇ ਆਏ ਹੋ ਉਹ ਕੰਮ ਕਰੋ। ਹਰ ਗੁਰ ਤੇ ਗੁਰ ਤੇ ਮਨੇ ਬਸੇਰਾ। ਕਿ ਉਹ ਕੰਮ ਕਿਹੜਾ ਹੈ? ਅਸੀਂ ਉਹ ਕਿਹੜਾ ਕੰਮ ਹੈ? ਜਾਂ ਕੋ ਆਏ ਸੋਈ ਬਿਹਾਜੋ ਹਰ ਗੁਰ ਤੇ ਮਨੇ ਬਸੇਰਾ। ਕਿ ਗੁਰੂ ਸਾਹਿਬ ਕਹਿੰਦੇ ਹਨ ਜਿਸ ਕੰਮ ਲਈ ਆਏ ਹੋ ਉਹ ਕੰਮ ਕਰੋ। ਹੁਣ ਅਸੀਂ ਸੋਚਣਾ ਹੈ ਕਿ ਉਹ ਕੰਮ ਕਿਹੜਾ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਹ ਮਨੁੱਖਾ ਜਨਮ ਆਪ ਨੂੰ ਸੰਸਾਰੀ ਕੰਮ ਕਰਦੇ ਕਰਨ ਦੇ ਨਾਲ ਨਾਲ ਕਿ ਇਹ ਮਨੁੱਖਾ ਜਨਮ ਆਪ ਨੂੰ ਸਾਡੇ ਸਾਰੇ ਹੀ ਸੰਸਾਰੀ ਕੰਮ ਕਰਦੇ ਕਰਨ ਦੇ ਨਾਲ ਨਾਲ ਉਸ ਈਸ਼ਵਰ ਦੀ ਭਗਤੀ ਕਰਨ ਵਾਸਤੇ, ਉਸ ਸੱਚੇ ਨਾਮ ਦਾ ਸਿਮਰਨ ਕਰਨ ਵਾਸਤੇ ਅਤੇ ਇੱਕ ਪੂਰੇ ਗੁਰੂ ਦੀ ਸੇਵਾ ਕਰਨ ਵਾਸਤੇ ਮਿਲਿਆ ਹੈ। ਜਾਂ ਕੋ ਆਏ ਸੋਈ ਬਿਹਾਜੋ ਹਰ ਗੁਰ ਤੇ ਮਨੇ ਵਸੇਰਾ। ਆਪ ਇੱਕ ਪੂਰਨ ਗੁਰੂ ਦੀ ਸੰਗਤ ਕਰੋ। ਆਪ ਇੱਕ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਗੁਰੂ ਦੀ ਸੰਗਤ ਕਰੋ। ਜਾਂ ਕੋ ਆਏ ਸੋਈ ਬਿਹਾਜੋ ਹਰ ਗੁਰ ਤੇ ਮਨੇ ਵਸੇਰਾ।
ਉਸ ਹਰੀ ਦਾ ਇੱਕ ਪੂਰਨ ਗੁਰੂ ਦੀ ਸੰਗਤ ਕਰਕੇ ਹੀ ਸਾਡੇ ਮਨ ਦੇ ਵਿੱਚ ਵਾਸਾ ਹੋਵੇਗਾ। ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੇ ਵਸੇਰਾ। ਇੱਕ ਪੂਰਨ ਗੁਰੂ ਜੋ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਂਦਾ ਹੈ, ਉਸ ਗੁਰੂ ਦੀ ਸੰਗਤ ਕਰਕੇ ਹੀ ਉਹ ਹਰੀ ਸਾਡੇ ਮਨ ਦੇ ਵਿੱਚ ਵਸਦਾ ਹੈ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨ ਹੋਏਗੋ ਫੇਰਾ। ਗੁਰੂ ਸਾਹਿਬ ਜੀ ਕਹਿੰਦੇ ਹਨ, ਫਿਰ ਤੁਸੀਂ ਇੱਕ ਅਜਿਹੇ ਪੂਰਨ ਸਤਿਗੁਰੂ ਤੋਂ ਨਾਮਦਾਨ ਲੈ ਕੇ ਆਪਣੇ ਘਟ ਦੇ ਅੰਦਰ ਹੀ ਉਸ ਅੰਮ੍ਰਿਤ ਨੂੰ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਹੀ ਉਸ ਸੁੱਖ ਨੂੰ ਪਾ ਲਵੇ ਪਾ ਲਵੋਗੇ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬੋਹੜ ਨਾ ਹੋਏਗੋ ਫੇਰਾ। ਗੁਰੂ ਸਾਹਿਬ ਜੀ ਕਹਿੰਦੇ ਹਨ, ਫਿਰ ਤੁਸੀਂ ਉਸ ਸੱਚੇ ਨਾਮ ਨੂੰ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਹੀ ਉਸ ਸੱਚੇ ਸੁੱਖ ਨੂੰ ਪਾ ਲਵੋਗੇ, ਬੋਹੜ ਨਾ ਹੋਏਗੋ ਫੇਰਾ। ਫਿਰ ਤੁਹਾਡਾ ਸਦਾ ਵਾਸਤੇ ਜਨਮ ਮਰਨ ਦਾ ਚੁਰਾਸੀ ਲੱਖ ਜੂਨਾਂ ਦਾ ਸਫ਼ਰ ਕੱਟਿਆ ਜਾਵੇਗਾ। ਅੰਤਰਜਾਮੀ ਪੁਰਖ ਵਿਧਾਤੇ। ਕੀਰਤਨ ਸੋਹਲੇ ਦੀ ਬਾਣੀ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਸਿਰੇ ਤੇ ਆ ਕੇ, ਕੀਰਤਨ ਸੋਹਲੇ ਦੀ ਬਾਣੀ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਇਸ ਬਾਣੀ ਦੇ ਵਿੱਚ ਸਿਰੇ ਤੇ ਆ ਕੇ ਸਾਨੂੰ ਇਸ ਤਰ੍ਹਾਂ ਸਮਝਾਉਂਦੇ ਹਨ। ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੇ, ਮੋਕੂ ਕਰ ਸੰਤਨ ਕੀ ਧੂ ਕੀ ਧੂੜੇ। ਪੰਜਵੇਂ ਪਾਤਸ਼ਾਹ ਜੀ ਉਸ ਅੰਤਰਜਾਮੀ ਉਸ ਈਸ਼ਵਰ ਦੇ ਅੱਗੇ ਬੇਨਤੀਆਂ ਕਰਦੇ ਹਨ ਕਿ ਹੇ ਅੰਤਰਜਾਮੀ ਪੁਰਖ ਵਿਧਾਤੇ, ਮੇਰੇ ਮਨ ਦੀ ਸ਼ਰਧਾ ਪੂਰੀ ਕਰੋ। ਮੈਂ ਤੁਹਾਡੇ ਤੋਂ ਨਾਨਕ ਦਾਸ ਇਹ ਸੁਖ ਮੰਗੇ, ਮੋਕੂ ਕਰ ਸੰਤਨ ਕੀ ਧੂੜੇ। ਮੈਂ ਤੁਹਾਡੇ ਤੋਂ ਇਹੀ ਸੁੱਖ ਮੰਗਦਾ ਹਾਂ, ਇਹੀ ਦਾਤ ਮੰਗਦਾ ਹਾਂ ਕਿ ਮੈਨੂੰ ਕਿਸੇ ਪੂਰਨ ਸੰਤ ਦੇ ਚਰਨਾਂ ਦੀ ਧੂੜ ਬਣਾ ਦੇਵੋ। ਮੋਕੂ ਕਰ ਸੰਤਨ ਕੀ ਧੂੜੇ, ਕਿ ਮੈਨੂੰ ਇੱਕ ਪੂਰਨ ਸੰਤ ਦੀ ਦੇ ਚਰਨਾਂ ਦੀ ਧੂੜੀ ਬਣਾ ਦੇਵੋ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਨੇ ਚੰਗੀ ਤਰ੍ਹਾਂ ਡੂੰਘਾਈ ਦੇ ਨਾਲ ਵਿਚਾਰ ਕਰਨਾ ਹੈ ਕਿ ਗੁਰੂ ਅਰਜਨ ਦੇਵ ਜੀ ਖੁਦ ਆਪ ਅੰਤਰਜਾਮੀ ਜਾਮੀ ਸਨ। ਉਹ ਤਾਂ ਪੂਰਨ ਗੁਰੂ, ਪੂਰਨ ਸਤਿਗੁਰੂ ਸਨ, ਸਭ ਦੇ ਘਟ ਦੀ ਅੰਤ ਜਾਣਨ ਵਾਲੇ ਸਨ। ਜੋ ਪੂਰਨ ਗੁਰੂ ਹੁੰਦਾ ਹੈ ਉਹ ਈਸ਼ਵਰ ਦਾ ਹੀ ਰੂਪ ਹੁੰਦੇ ਹੁੰਦਾ ਹੈ। ਉਸ ਨੂੰ ਉਸ ਨੂੰ ਹੋਰ ਕਿਹੜੇ ਸੰਤਾਂ ਦੇ ਚਰਨਾਂ ਦੀ, ਉਹਨਾਂ ਨੂੰ ਗੁਰੂ ਅਰਜਨ ਦੇਵ ਜੀ ਨੂੰ ਹੋਰ ਕਿਹੜੇ ਕਿਹੜੇ ਸੰਤਾਂ ਦੇ ਚਰਨਾਂ ਦੇ ਧੂੜੀ ਬਣਨ ਦੀ ਜ਼ਰੂਰਤ ਸੀ? ਉਹਨਾਂ ਨੂੰ ਹੋਰ ਕਿਹੜੇ ਸੰਤਾਂ ਦੀ, ਉਹ ਤਾਂ ਆਪ ਹੀ ਪੂਰਨ ਸੰਤ ਸਨ, ਉਹਨਾਂ ਨੂੰ ਹੋਰ ਕਿਹੜੇ ਸੰਤਾਂ ਦੇ ਚਰਨਾਂ ਦੀ ਧੂੜੀ ਬਣਨ ਦੀ ਜ਼ਰੂਰਤ ਸੀ? ਇਸ ਸ਼ਬਦ ਦੇ ਦੁਆਰਾ ਇਸ ਸ਼ਬਦ ਦੇ ਦੁਆਰਾ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ, ਜੋ ਕਿ ਖੁਦ ਹੀ ਅੰਤਰਜਾਮੀ ਸਨ, ਖੁਦ ਹੀ ਈਸ਼ਵਰ ਸਨ, ਪੂਰਨ ਗੁਰੂ ਸਨ, ਪੂਰਨ ਸਤਿਗੁਰੂ ਸਨ, ਉਹ ਇਸ ਸ਼ਬਦ ਦੇ ਦੁਆਰਾ ਆਪਣੇ ਉੱਤੇ ਬਾਣੀ ਨੂੰ ਢਾਲ ਕੇ ਸਾਨੂੰ ਸਮਝਾ ਰਹੇ ਹਨ।
ਉਹ ਇਸ ਸ਼ਬਦ ਦੇ ਦੁਆਰਾ, ਇਸ ਸ਼ਲੋਕ ਦੇ ਦੁਆਰਾ ਆਪਣੇ ਉੱਤੇ ਬਾਣੀ ਨੂੰ ਢਾਲ ਕੇ ਸਾਨੂੰ ਸਮਝਾ ਰਹੇ ਹਨ ਕਿ ਹੇ ਹੇ ਸੰਸਾਰ ਦੇ ਲੋਕੋ, ਕਿ ਹੇ ਭਲੇ ਹੇ ਸੰਸਾਰ ਦੇ ਭਲੇ ਲੋਕੋ, ਜੇਕਰ ਤੁਹਾਨੂੰ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਗੁਰੂ ਮਿਲਦਾ ਹੈ, ਤਾਂ ਉਸ ਦੇ ਅੱਗੇ ਦੋਵੇਂ ਹੱਥ ਜੋੜ ਕੇ ਇਸ ਤਰ੍ਹਾਂ ਬੇਨਤੀਆਂ ਕਰੋ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਕਿ ਹੇ ਅੰਤਰਜਾਮੀ ਗੁਰੂ, ਹੇ ਅੰਤਰਜਾਮੀ ਪੂਰਨ ਗੁਰੂ, ਘਟ ਘਟ ਦੀ ਜਾਣਨ ਵਾਲੇ ਪੂਰਨ ਗੁਰੂ, ਸ਼ਰਧਾ ਮਨ ਕੀ ਪੂਰੇ, ਕਿ ਸਾਡੀ ਇਸ ਇੱਕ ਮਨ ਦੀ ਸ਼ਰਧਾ ਪੂਰੀ ਕਰੋ, ਕਿ ਸਾਡੇ ਮਨ ਦੀ ਇੱਕ ਸ਼ਰਧਾ ਪੂਰੀ ਕਰੋ। ਨਾਨਕ ਦਾਸ ਇਹ ਸੁਖ ਮੰਗੇ ਮੋਕੂ ਕਰ ਸੰਤਨ ਕੀ ਧੂੜੇ। ਅਸੀਂ ਤੁਹਾਡੇ ਤੋਂ ਉਸ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ, ਪੂਰੇ ਗੁਰੂ ਦੀ ਸੰਗਤ ਕਰਕੇ ਉਹਨਾਂ ਦੇ ਚਰਨਾਂ ਵਿੱਚ ਬੈਠ ਕੇ ਡੰਡਵਤ ਹੋ ਕੇ ਉਹਨਾਂ ਨੂੰ ਬੇਨਤੀ ਕਰੋ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੇ ਮੋਕੂ ਕਰ ਸੰਤਨ ਕੀ ਧੂੜੇ। ਕਿ ਤੁਹਾਡੇ ਤੋਂ ਅਸੀਂ ਇਹ ਹੀ ਦਾਨ ਮੰਗਦੇ ਹਾਂ, ਤੁਹਾਡੇ ਤੋਂ ਅਸੀਂ ਇੱਕ ਇਹ ਹੀ ਦਾਨ ਮੰਗਦੇ ਹਾਂ, ਮੋਕੂ ਕਰ ਸੰਤਨ ਕੀ ਧੂੜੇ। ਸਾਨੂੰ ਸਾਨੂੰ ਇੱਕ ਪੂਰਨ ਸੰਤ ਮਹਾਂਪੁਰਖ ਦੇ ਚਰਨਾਂ ਦੀ ਧੂੜ ਬਣਾ ਦੇਵੋ, ਕਿ ਸਾਨੂੰ ਇੱਕ ਪੂਰਨ ਸੰਤਾਂ ਦੇ ਚਰਨਾਂ ਦੀ ਧੂੜੀ ਬਣਾ ਦੇਵੋ। ਇਸ ਸ਼ਬਦ ਦੇ ਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੀ ਬਾਣੀ, ਇਸ ਸ਼ਬਦ ਦੇ ਦੁਆਰਾ ਸ੍ਰੀ ਗੁਰੂ ਅਰਜਨ ਜੀ ਬਾਣੀ ਨੂੰ ਆਪਣੇ ਉੱਪਰ ਢਾਲ ਕੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਉਹਨਾਂ ਦੀ ਬਾਣੀ ਨੂੰ ਚੰਗੀ ਤਰ੍ਹਾਂ ਧਿਆਨ ਦੇ ਨਾਲ ਪੜ੍ਹ ਕੇ ਉਸ ਦੇ ਉੱਤੇ ਚੰਗੀ ਤਰ੍ਹਾਂ ਵਿਚਾਰ ਕਰਨਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸਾਡੇ ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ, ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਸੰਤ ਸਾਧੂ ਗੁਰੂ ਸਤਿਗੁਰੂ ਗੁਰਮੁਖ ਬ੍ਰਹਮ ਗਿਆਨੀ ਦੀ ਸੰਗਤ ਕਰਕੇ ਆਪਣਾ ਜੀਵਨ ਸਦਾ ਵਾਸਤੇ ਸਫਲ ਕਰਨਾ ਹੈ। ਇੱਕ ਅਜਿਹੇ ਪੂਰਨ ਗੁਰੂ ਸਤਿਗੁਰੂ ਦੀ ਸੰਗਤ ਕਰਕੇ ਹੀ ਸਾਡੀ ਸਭ ਤਰ੍ਹਾਂ ਦੀ ਚਿੰਤਾ ਤੇ ਭਟਕਣਾ ਦੂਰ ਹੁੰਦੀ ਹੈ। ਸਾਨੂੰ ਚੁਰਾਸੀ ਲੱਖ ਨੀਚ, ਭਿਆਨਕ ਤੇ ਗੰਦੀਆਂ ਜੂਨਾਂ ਤੋਂ ਮੁਕਤੀ ਮਿਲਦੀ ਹੈ। ਸਾਨੂੰ ਸੱਚੇ ਨਾਮ ਤੇ ਸੱਚੇ ਅੰਮ੍ਰਿਤ ਦੀ ਪ੍ਰਾਪਤੀ ਹੁੰਦੀ ਹੈ। ਸਾਨੂੰ ਸੱਚੇ ਧਰਮ ਦੀ ਸੋਝੀ ਆ ਜਾਂਦੀ ਹੈ। ਅਸੀਂ ਅਸੀਂ ਧਰਮ ਦੇ ਅਸੀਂ ਧਰਮ ਦੇ ਨਾਂ ਤੇ ਸਭ ਤਰ੍ਹਾਂ ਦੇ ਲੜਾਈ ਝਗੜਿਆਂ ਆਦਿ ਵਿੱਚੋਂ ਨਿਕਲ ਜਾਂਦੇ ਹਾਂ। ਸਾਨੂੰ ਸੱਚੇ ਨਾਮ ਤੇ ਸੱਚੇ ਅੰਮ੍ਰਿਤ ਦੀ ਪ੍ਰਾਪਤੀ ਹੋ ਜਾਣ ਦੇ ਕਾਰਨ ਸਾਡਾ ਬਹੁਤ ਸਾਰਾ ਕੀਮਤੀ ਸਮਾਂ ਤੇ ਬਹੁਤ ਸਾਰਾ ਹੀ ਕੀਮਤੀ ਪੈਸਾ ਵੀ ਬਰਬਾਦ ਹੋਣ ਤੋਂ ਬਚ ਜਾਂਦਾ ਹੈ ਅਤੇ ਸਾਡੇ ਜੀਵਨ ਦੇ ਵਿੱਚ ਸਦਾ ਵਾਸਤੇ ਸੁੱਖ, ਸ਼ਾਂਤੀ ਤੇ ਆਨੰਦ ਆ ਜਾਂਦਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।